ਪੱਕੇ ਮਕਾਨ ਬਣਾਉਣ ਵਾਸਤੇ ਤੁਸੀਂ ਚੈੱਕ ਵੰਡੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੇ ਜਨਤਾ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅੱਗੇ ਵਾਸਤੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਹੈ। ਤਕਰੀਬਨ 325 ਜਿਹੜੇ ਮਕਾਨਾਂ ਦੇ ਪੈਸੇ ਆਏ ਸੀ, ਕੱਚੇ ਕਹਿ ਲਈਏ ਜਾਂ ਆਪਾਂ ਨਵੇਂ ਕਹਿ ਲਈਏ, ਛੱਤਾਂ ਦੇ ਮਕਾਨਾਂ ਦੇ, ਉਹ ਜਿਹੜਾ 3 ਕਰੋੜ 90 ਲੱਖ ਦੇ ਕਰੀਬ ਜਿਹੜਾ ਪੈਸਾ ਬਣਦਾ। ਅੱਜ ਜਿਹੜੀ ਪਹਿਲੀ ਕਿਸ਼ਤ ਉਹਨਾਂ ਨੂੰ 30-30 ਹਜ਼ਾਰ ਰੁਪਏ ਦੀ ਕੰਮ ਸ਼ੁਰੂ ਕਰਨ ਦੇ ਲਈ ਅੱਜ ਦੇ ਦਿੱਤੀ ਗਈ ਹੈ। ਉਹ ਜਲਦੀ ਕੰਮ ਸ਼ੁਰੂ ਕਰ ਲੈਣਗੇ। ਅਗਲੀ ਕਿਸ਼ਤ ਜਿਹੜੀ ਉਹਨਾਂ ਦੀ ਤਕਰੀਬਨ ਮੈਨੂੰ ਲੱਗਦਾ 80 ਵੀ 80 ਹਜ਼ਾਰ ਦੀ ਹੁੰਦੀ ਹੈ ਤੇ 72,000 ਦੀ, ਤੇ ਤਿੰਨ ਕਿਸ਼ਤਾਂ ਦੇ ਵਿੱਚ ਇਹਨਾਂ ਨੂੰ ਪੈਸੇ ਜਿਹੜੇ ਪਿੰਡਾਂ ਨੂੰ ਦਿੱਤੇ ਜਾਣਗੇ। ਸੋ ਸ਼ੰਭੂ ਬਲਾਕ ਦੇ ਵੀ ਆਏ ਹੋਏ ਆ 185 ਪਿੰਡਾਂ ਦੇ, 325 ਪਿੰਡ ਘਨੌਰ ਬਲਾਕ ਦੇ ਆਏ ਸੀ ਤੇ 125 ਮੈਨੂੰ BDO ਸਾਹਿਬ ਨੇ ਦੱਸਿਆ ਵੀ ਜਿਹੜੇ 125 ਜਿਹੜੇ ਹੋਰ ਬੜੀ ਜਲਦੀ ਆ ਜਾਣਗੇ। ਸੋ ਜਿਹੜਾ ਲੋਕਾਂ ਨੂੰ ਉਹਦੇ ਨਾਲ ਰਾਹਤ ਵੀ ਮਿਲਦੀ, ਕਿਉਂਕਿ ਫਲੱਡ ਦੇ ਵਿੱਚ ਵੀ ਨੁਕਸਾਨ ਹੋਇਆ ਸੀ ਤੇ ਹਮੇਸ਼ਾ ਜਿਹੜਾ ਸਰਕਾਰਾਂ ਜਿਹੜਾ ਚੰਗਾ ਉਪਰਾਲਾ ਕਰਦੀਆਂ ਨੇ, ਤੇ ਜਦੋਂ ਚੰਗਾ ਉਪਰਾਲਾ ਹੁੰਦਾ, ਗਰੀਬ ਦੀ ਬਾਂਹ ਫੜੀ ਜਾਂਦੀ ਹੈ ਤੇ ਹਰ ਇੱਕ ਬੰਦਾ ਜਿਹੜਾ ਉਹ ਸਰਕਾਰ ਤੋਂ ਖੁਸ਼ ਹੁੰਦਾ।
ਸਰ, ਕਿੰਨੇ ਕੁ ਪੈਸੇ ਆ ਤਿੰਨ ਕਿਸ਼ਤਾਂ 'ਚ?
1,20,000 ਰੁਪਈਆ ਜਿਹੜਾ ਉਹਨਾਂ ਨੂੰ ਮਿਲਣਾ। ਤੇ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਲਾਭਪਾਤਰੀਆਂ ਨੂੰ ਵੀ ਜਿਹੜਾ ਪੈਸਾ ਇਹਨੂੰ ਖਰਚਿਓ ਜ਼ਰੂਰ ਮਕਾਨ ਬਣਾਉਣ ਦੇ ਲਈ। ਤੁਸੀਂ ਮਕਾਨ ਜ਼ਰੂਰ ਬਣਾਇਓ। ਕਈ ਵਾਰੀ ਤੁਸੀਂ ਕੋਈ ਗੁੰਮਰਾਹ ਜਾਂ ਬਲੈਕਮੇਲ ਹੋ ਜਾਂਦੇ ਹੋ ਵੀ ਤੁਸੀਂ ਨਾ ਖਰਚੋ, ਅਸੀਂ ਤੁਹਾਨੂੰ ਆਪੇ ਦੂਜੀ ਕਿਸ਼ਤ ਦਵਾ ਦਿਆਂਗੇ, ਤੀਜੀ ਕਿਸ਼ਤ ਦਵਾ ਦਿਆਂਗੇ। ਸੋ ਐਸੇ ਗੱਲਾਂ ਤੋਂ ਬਚਣਾ ਵੀ ਚਾਹੀਦਾ। ਜੇ ਤੁਹਾਨੂੰ ਮਕਾਨ ਬਣਾਉਣ ਦੇ ਲਈ ਪੈਸੇ ਮਿਲੇ ਆ ਤਾਂ ਤੁਸੀਂ ਮਕਾਨ ਸ਼ੁਰੂ ਕਰੋ। ਤੇ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਨੂੰ, ਪਿੰਡਾਂ ਦੇ ਜਿਹੜੇ ਸਾਡੇ ਬਣਨ ਵਾਲੇ ਜਾਂ ਪੁਰਾਣੇ ਸਰਪੰਚ ਪੰਚ ਨੇ, ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਜ਼ਰੂਰ ਸਹਿਯੋਗ ਕਰਿਓ। ਕਈ ਵਾਰੀ ਕੋਈ ਗਰੀਬ ਬੰਦਾ ਨਹੀਂ, ਉਹਦਾ 10,000, 5,000, 20,000 ਦਾ ਕੋਈ ਉਧਾਰ ਦੀ ਲੋੜ ਪੈ ਜਾਂਦੀ ਤਾਂ ਜ਼ਰੂਰ ਚੁਕਾ ਦਿਓ, ਕਿਉਂਕਿ ਜਿਹਦਾ ਮਕਾਨ ਬਣ ਜਾਂਦਾ, ਸਾਰੀ ਉਮਰ ਅਗਲਾ ਰਿਣੀ ਰਹਿੰਦਾ, ਨਾਲ ਚੱਲਦਾ, ਸਤਿਕਾਰ ਕਰਦਾ। ਕਿਉਂਕਿ ਕਈ ਵਾਰੀ ਆਪਾਂ ਸੁਣਦੇ ਹਾਂ ਕਿ ਕੱਚੀ ਛੱਤ ਤੋਂ ਡਿੱਗਣ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ। ਜਿਹਦਾ ਪੱਕਾ ਮਕਾਨ ਬਣ ਜਾਂਦਾ ਤੇ ਜਿਹਨੂੰ ਬਿਜਲੀ ਸਰਕਾਰ ਦਾ ਪਹਿਲਾਂ ਹੀ ਹੈਗਾ ਵੀ 600 ਯੂਨਿਟ ਦੇ ਨਾਲ, ਜਿਹਦਾ ਪੱਕਾ ਮਕਾਨ ਬਣ ਗਿਆ, 600 ਯੂਨਿਟ ਬਿਜਲੀ ਆਉਂਦੀ ਹੈ, ਉਹਦਾ ਜਿਹੜਾ ਘਰ ਦਾ ਜੀਵਨ ਜਿਹੜਾ ਉਹਦਾ ਸੌਖਾ ਹੋ ਗਿਆ।
ਇੱਕ ਜਿਹੜੀ BDO ਦਫ਼ਤਰ ਵੱਲੋਂ ਵੀ ਕੋਈ ਟੀਮ ਲਾਈ ਗਈ ਹੈ ਇਹਨਾਂ ਦੇ ਮਕਾਨ ਜਿਹੜੇ ਬਣਨਗੇ ਵੀ ਉਹਨਾਂ ਨੂੰ ਚੈੱਕ ਕਰਨ ਵਾਸਤੇ?
ਬਿਲਕੁਲ ਜੀ, ਇਹ ਜੀਓ ਟੈਗ ਵੀ ਹੋਣਗੇ, ਆਨਲਾਈਨ ਇਹ ਸਾਰਾ ਪ੍ਰੋਸੈਸ ਹੁੰਦਾ ਤੇ ਜਦੋਂ ਆਪਾਂ ਉਹਨੂੰ ਚੈਕਿੰਗ ਕਰਾਂਗੇ, ਜੋ ਚੈਕਿੰਗ ਹੋਵੇਗੀ ਤਾਂ ਦੂਸਰੀ ਕਿਸ਼ਤ ਜਿਹੜੀ ਆ ਉਹ ਫਿਰ ਜਾਰੀ ਹੋਣੀ ਹੈ। ਜਦੋਂ ਚੈਕਿੰਗ ਹੋ ਕੇ ਜਿਹੜਾ ਪੈਰਾਮੀਟਰ ਹੈ ਵੀ ਨੀਹਾਂ ਭਰੀਆਂ ਜਾਣਗੀਆਂ, ਫਿਰ ਅਗਲਾ ਪਿੱਲਰਾਂ 'ਤੇ ਚਲਾ ਜਾਂਦਾ, ਤਾਂ ਫਿਰ ਜਿਹੜੀ ਸੈਕਿੰਡ ਕਿਸ਼ਤ, ਥਰਡ ਕਿਸ਼ਤ ਜਿਹੜੀ ਹੁੰਦੀ ਹੈ, ਇਹਨੂੰ ਪਲਸਤਰ ਕਰਾਉਣ ਦੇ ਲਈ ਹੁੰਦੀ ਹੈ। ਸੋ ਸੈਕਿੰਡ ਕਿਸ਼ਤ ਜਿਹੜੀ ਵੱਡੀ ਹੁੰਦੀ ਆ ਛੱਤ ਪਾਉਣ ਦੇ ਲਈ। ਸੋ ਤਿੰਨ ਕਿਸ਼ਤਾਂ ਦੇ ਵਿੱਚ ਪੈਸੇ, ਇਹਦਾ ਕੋਈ ਟਾਈਮ ਹੁੰਦਾ ਕਿ 2 ਮਹੀਨੇ, 2.5 ਮਹੀਨੇ, 3 ਮਹੀਨੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਜਦੋਂ ਅਗਲੀਆਂ ਨਵੀਂ ਜਿਹੜੀ ਦੂਜੀ ਕਿਸ਼ਤ ਆਏਗੀ, ਉਹਨਾਂ ਟਾਈਮ ਨੂੰ ਜਿਹੜੀਆਂ ਨਵੀਆਂ ਕਹਿ ਲਓ ਵੀ ਪੰਚਾਇਤਾਂ ਵੀ ਬਣ ਜਾਣਗੀਆਂ, ਅਜੇ ਪ੍ਰਬੰਧਕ ਲੱਗੇ ਆ। ਸੋ ਮੈਂ ਸਾਰਿਆਂ ਲਾਭਪਾਤਰੀਆਂ ਨੂੰ ਮੀਡੀਆ ਦੇ ਜ਼ਰੀਏ ਬੇਨਤੀ ਕਰਦਾ ਵੀ ਜਿਹੜੇ ਪੈਸੇ ਤੁਹਾਨੂੰ ਅੱਜ ਮਿਲੇ ਨੇ, ਤੁਹਾਨੂੰ ਇਹਦਾ ਮਕਾਨ ਜ਼ਰੂਰ ਸ਼ੁਰੂ ਕਰਿਓ, ਬਣਾਇਓ ਜ਼ਰੂਰ। ਬਹੁਤ ਬਹੁਤ ਧੰਨਵਾਦ ਜੀ।